ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਕੱਦੂ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਊਗੀ, ਪਰ ਅੱਜ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਡਿਸ਼ ਲੈ ਕੇ ਆਈ ਹਾਂ ਜੀ। ਆਪਾਂ ਤਿਆਰ ਕਰਾਂਗੇ ਇੱਥੇ ਪੀਲੇ ਕੱਦੂ ਦੀ ਬਰਫੀ। ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਊਗੀ। ਪੂਰੀ ਵੀਡੀਓ ਦੇਖਿਆ ਕਰੋ ਜੀ, ਸਕਿੱਪ ਕਰਕੇ ਨਾ ਦੇਖਿਓ। ਤੁਹਾਨੂੰ ਸਾਰੀ ਗੱਲ ਜਿਹੜੀ ਹੈ ਪੂਰੀ ਵੀਡੀਓ ਦੇਖਣ ਤੋਂ ਬਾਅਦ ਹੀ ਸਮਝ ਆਊਗੀ ਆਪਾਂ ਕੀ ਕੀ ਚੀਜ਼ ਪਾਈ ਹੈ ਅਤੇ ਕਿੰਨਾ ਟਾਈਮ ਆਪਾਂ ਇਹਨਾਂ ਨੂੰ ਪਕਾਇਆ ਹੈ ਜੀ। ਸੋ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਜੀ, ਬਰਫੀ ਬਣਾਉਣ ਦੀ ਰੈਸਪੀ ਕਰਦੇ ਹਾਂ ਇੱਥੇ ਆਪਾਂ ਸ਼ੁਰੂ। ਇੱਥੇ ਆਪਾਂ 1 ਕਿਲੋ ਕੱਦੂ ਲਿਆ ਜੀ, ਛਿਲਕਾ ਉਤਾਰ ਲਿਆ ਹੈ ਤੇ ਵਿੱਚ ਤੋਂ ਬੀਜਾਂ ਵਾਲਾ ਜਿਹੜਾ ਹਿੱਸਾ ਹੈ ਉਹ ਵੀ ਹਟਾ ਲਿਆ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਵਾਸ਼ ਕਰ ਲਿਆ ਹੈ। ਹੁਣ ਇੱਥੇ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਇੱਧਰ ਆਪਾਂ ਕੱਦੂਕਸ਼ ਵੀ ਧੋ ਕੇ ਲਿਆਏ ਜੀ। ਇੱਕ ਪਾਸਾ ਤਾਂ ਇਹਦਾ ਮੋਟਾ ਹੁੰਦਾ ਹੈ, ਜਿਹੜਾ ਮੀਡੀਅਮ ਜਿਹਾ ਪਾਸਾ ਹੁੰਦਾ ਆਪਾਂ ਉਧਰਲੀ ਸਾਈਡ ਤੋਂ ਕੱਦੂ ਨੂੰ ਗ੍ਰੇਟ ਕਰਾਂਗੇ। ਬਰੀਕ ਪਾਸੇ ਤੋਂ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲੈਣਾ ਹੈ ਜੀ। ਸਾਰਾ ਕੱਦੂ ਆਪਾਂ ਕੱਦੂਕਸ਼ ਕਰ ਲੈਣਾ ਹੈ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਲੋ ਜੀ, ਇੱਧਰ ਆਪਾਂ ਨੇ ਸਾਰਾ ਕੱਦੂ ਹੈ ਜਿਹੜਾ ਕੱਦੂਕਸ਼ ਕਰ ਲਿਆ ਹੈ। ਆਪਾਂ ਬਰੀਕ ਪਾਸੇ ਤੋਂ ਹੀ ਕੱਦੂਕਸ਼ ਕੀਤਾ ਹੈ ਜੀ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ ਗੈਸ ਉੱਤੇ। ਇਹਦੇ ਵਿੱਚ ਆਪਾਂ ਇੱਕ ਛੋਟੀ ਕੜਛੀ ਜਿਹੜੀ ਘਿਓ ਦੀ ਪਾਵਾਂਗੇ, ਮਤਲਬ 2 ਵੱਡੇ ਚਮਚ ਦੇ ਏੜ ਗੇੜ ਆ ਜਾਂਦਾ ਇਹਦੇ ਵਿੱਚ ਘਿਓ। ਤੁਸੀਂ ਚਾਹੋ ਤਾਂ ਬਨਸਪਤੀ ਘਿਓ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਆਪਾਂ ਨੇ ਇੱਥੇ ਦੇਸੀ ਘਿਓ ਦੀ ਵਰਤੋਂ ਕੀਤੀ ਹੈ। ਦੇਸੀ ਘਿਓ ਦੀ ਖੁਸ਼ਬੂ ਜਿਹੜੀ ਹੈ ਬਰਫੀ ਵਿੱਚ ਬਹੁਤ ਵਧੀਆ ਆਊਗੀ। ਇੱਧਰ ਘਿਓ ਗਰਮ ਹੋ ਗਿਆ ਹੈ, ਆਪਾਂ ਥੋੜਾ ਥੋੜਾ ਕਰਕੇ ਕੱਦੂ ਵਿੱਚ ਪਾ ਦੇਵਾਂਗੇ ਕੜਾਹੀ ਦੇ। ਕੱਦੂ ਨੂੰ ਆਪਾਂ ਨੇ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਜੀ। ਜਦੋਂ ਤੱਕ ਕੱਦੂ ਦਾ ਪਾਣੀ ਨਹੀਂ ਸੁੱਕ ਜਾਂਦਾ ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਅਗਰ ਤੁਸੀਂ ਘਿਓ ਦੀ ਵਰਤੋਂ ਨਹੀਂ ਕਰਨੀ ਤਾਂ ਤੁਸੀਂ ਘੱਟ ਸੇਕ ਦੇ ਉੱਤੇ ਕੱਦੂ ਨੂੰ ਬਿਨਾਂ ਘਿਓ ਤੋਂ ਵੀ ਭੁੰਨ ਸਕਦੇ ਹੋ, ਮਤਲਬ ਪਾਣੀ ਸੁਕਾ ਸਕਦੇ ਹੋ ਕੱਦੂ ਦਾ। ਪਰ ਆਪਾਂ ਘਿਓ ਦੀ ਵਰਤੋਂ ਕੀਤੀ ਹੈ। ਘਿਓ ਦੀ ਖੁਸ਼ਬੂ ਜਿਹੜੀ ਆ ਬਹੁਤ ਵਧੀਆ ਆਉਂਦੀ ਹੈ ਬਰਫੀ ਵਿੱਚੋਂ, ਇਸ ਕਰਕੇ ਅਸੀਂ ਇੱਥੇ ਦੇਸੀ ਘਿਓ ਦੀ ਵਰਤੋਂ ਕੀਤੀ ਹੈ ਜੀ। ਕਈ ਲੋਕ ਕੱਦੂ ਨੂੰ ਖਾਣਾ ਪਸੰਦ ਨਹੀਂ ਕਰਦੇ। ਤੁਸੀਂ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ, ਕੱਦੂ ਨੂੰ ਖਾਣ ਦੇ ਅਨੇਕਾਂ ਫਾਇਦੇ ਹੁੰਦੇ ਹਨ ਜੀ। ਇਹ ਦਿਲ ਦੀਆਂ ਬਿਮਾਰੀਆਂ ਨੂੰ ਵੀ ਸਹੀ ਰੱਖਦਾ ਆ ਅਤੇ ਨਾ ਜਿੰਨੇ ਇਹਦੇ ਕੱਦੂ ਖਾਣ ਦੇ ਫਾਇਦੇ ਆ, ਉਨੇ ਹੀ ਕੱਦੂ ਦੇ ਜਿਹੜੇ ਬੀਜ ਆ ਉਹ ਵੀ ਫਾਇਦੇਮੰਦ ਹੁੰਦੇ ਨੇ ਸਿਹਤ ਦੇ ਲਈ। ਸੋ ਕੱਦੂ ਵਿਟਾਮਿਨਾਂ ਨਾਲ ਭਰਪੂਰ ਹੁੰਦਾ ਹੈ ਜੀ, ਆਪਾਂ ਨੂੰ ਕੱਦੂ ਦੀ ਵਰਤੋਂ ਕਰਨੀ ਚਾਹੀਦੀ ਆ। ਕੱਦੂ ਬਸ ਆਪਾਂ ਨੇ ਇੱਦਾਂ ਹਿਲਾਉਂਦੇ ਰਹਿਣਾ ਹੈ, ਨੀਚੇ ਨਹੀਂ ਲੱਗਣਾ ਚਾਹੀਦਾ ਕੜਾਹੀ ਨੂੰ।
ਕੱਦੂ ਨੂੰ ਭੁੰਨਦੇ ਹੋਏ ਮੈਨੂੰ 15 ਕੁ ਮਿੰਟ ਹੋ ਗਏ ਆ ਜੀ। ਕੱਦੂ ਜਿਹੜਾ ਆ ਹਾਫ ਕੁੱਕ ਵੀ ਹੋ ਗਿਆ ਏ ਅਤੇ ਇਹਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ ਏ। ਹੁਣ ਇੱਥੇ ਆਪਾਂ ਪਾ ਦੇਵਾਂਗੇ ਜੀ 300 ਗ੍ਰਾਮ ਖੰਡ। ਦੇਖੋ, 1 ਕਿਲੋ ਕੱਦੂ ਵਿੱਚ 300 ਗ੍ਰਾਮ ਖੰਡ ਪੈਂਦੀ ਆ। ਅਗਰ ਤੁਸੀਂ ਜ਼ਿਆਦਾ ਮਿੱਠਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਖੰਡ ਜਿਹੜੀ ਆ 350 ਗ੍ਰਾਮ ਵੀ ਲੈ ਸਕਦੇ ਹੋ। ਚੀਨੀ ਨੂੰ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਮਿਲਾਵਾਂਗੇ। ਜਿਹੜੀ ਚੀਨੀ ਜਿਹੜੀ ਆ ਪਾਣੀ ਛੱਡੂਗੀ। ਹਾਫ ਕੁੱਕ ਤਾਂ ਇੱਥੇ ਕੱਦੂ ਹੋ ਚੁੱਕਿਆ ਹੈ, ਜਿਹੜਾ ਹਾਫ ਕੁੱਕ ਹੋਣੇ ਨੂੰ ਇਹ ਰਹਿੰਦਾ ਆ, ਉਹ ਚੀਨੀ ਦੇ ਪਾਣੀ ਨੇ ਜਦੋਂ ਸੁੱਕਣਾ ਹੈ ਉਹਦੇ ਨਾਲ ਇਹ ਹੋਰ ਕੁੱਕ ਹੋ ਜਾਊਗਾ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਜਿਵੇਂ ਚੀਨੀ ਪਿਘਲ ਰਹੀ ਆ ਉਵੇਂ ਉਵੇਂ ਪਾਣੀ ਛੱਡ ਰਹੀ ਆ। ਇੱਕ ਚਮਚ ਪਾ ਦੇਵਾਂਗੇ ਆਪਾਂ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਪਾਉਣ ਦੇ ਨਾਲ ਜਿਹੜਾ ਬਰਫੀ ਚੋਂ ਫਲੇਵਰ ਆ ਬਹੁਤ ਵਧੀਆ ਆਵੇਗਾ। ਦੇਖੋ, ਵੈਸੇ ਤਾਂ ਜਿਹੜਾ ਕੱਦੂ ਦਾ ਨੈਚੁਰਲ ਕਲਰ ਆ ਉਹ ਵੀ ਵਧੀਆ ਹੁੰਦਾ ਹੈ, ਆਪਾਂ ਥੋੜਾ ਜਿਹਾ ਵਧੀਆ ਬਣਾਉਣ ਦੇ ਲਈ ਇੱਥੇ ਲੈਮਨ ਯੈਲੋ ਕਲਰ ਦੀ ਮੇਰੇ ਕੋਲ ਡੱਬੀ ਪਈ ਆ, ਇਹ ਆਪਾਂ ਥੋੜਾ ਜਿਹਾ ਇੱਕ ਪਿੰਚ ਪਾਵਾਂਗੇ, 2 ਚਮਚ ਦੁੱਧ ਵਿੱਚ ਘੋਲ ਲਵਾਂਗੇ। ਦੇਖਣ ਵਿੱਚ ਇਹ ਔਰੇਂਜ ਲੱਗ ਰਿਹਾ ਹੈ ਪਰ ਹੈਗਾ ਇਹ ਯੈਲੋ ਕਲਰ ਹੈ ਜੀ। ਬਸ ਆਪਾਂ ਇੰਨਾ ਕੁ ਹੀ ਪਾਉਣਾ ਹੈ। ਇਹਨੂੰ ਘੋਲ ਲਵਾਂਗੇ ਚੰਗੀ ਤਰ੍ਹਾਂ। 2 ਚਮਚ ਆਪਾਂ ਦੁੱਧ ਦੇ ਲਏ ਸੀ। ਖੰਡ ਵੀ ਪਹਿਲਾਂ ਨਾਲੋਂ ਜਿਹੜਾ ਪਾਣੀ ਛੱਡਿਆ ਸੀ ਖੰਡ ਨੇ ਉਹ ਵੀ ਥੋੜਾ ਥੋੜਾ ਸੁੱਕ ਗਿਆ ਹੈ, ਥੋੜਾ ਜਿਹਾ ਰਹਿ ਗਿਆ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜਾ ਫੂਡ ਕਲਰ ਘੋਲਿਆ ਹੈ ਦੁੱਧ ਵਿੱਚ ਉਹ ਪਾ ਦੇਵਾਂਗੇ। ਇਹ ਪਾਉਣ ਦੇ ਨਾਲ ਜਿਹੜਾ ਬਰਫੀ ਦਾ ਕਲਰ ਆ ਉਹ ਬਹੁਤ ਵਧੀਆ ਆਵੇਗਾ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਇਹ ਪੂਰੀ ਤਰ੍ਹਾਂ ਆਪਸ਼ਨਲ ਆ, ਅਗਰ ਤੁਹਾਡੇ ਕੋਲ ਫੂਡ ਕਲਰ ਹੈਗਾ ਆ ਤਾਂ ਤੁਸੀਂ ਪਾ ਲਿਓ, ਨਹੀਂ ਤੁਸੀਂ ਰਹਿਣ ਦਿਓ। ਇੱਧਰ ਆਪਾਂ 2-3 ਚਮਚ ਲਏ ਆ ਜੀ ਮਿਲਕ ਪਾਊਡਰ ਦੇ। ਆਪਾਂ ਮਿਲਕ ਪਾਊਡਰ ਥੋੜਾ ਥੋੜਾ ਕਰਕੇ ਪਾਵਾਂਗੇ ਤਾਂ ਜੋ ਕੱਦੂ ਵਿੱਚ ਇਹਦੀ ਕੋਈ ਗੱਠ ਨਾ ਬਣੇ ਮਿਲਕ ਪਾਊਡਰ ਦੀ। ਥੋੜਾ ਥੋੜਾ ਕਰਕੇ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਮਿਲਕ ਪਾਊਡਰ ਵੀ ਪੂਰੀ ਤਰ੍ਹਾਂ ਨਾਲ ਆਪਸ਼ਨਲ ਆ, ਅਗਰ ਤੁਹਾਡੇ ਕੋਲ ਹੈਗਾ ਤੁਸੀਂ ਪਾ ਲਿਓ, ਨਹੀਂ ਤੁਸੀਂ ਰਹਿਣ ਦਿਓ। ਪਰ ਇਹਨੂੰ ਪਾਉਣ ਦੇ ਨਾਲ ਜਿਹੜਾ ਬਰਫੀ ਦਾ ਸਵਾਦ ਹੈ ਨਾ ਉਹ ਵਿੱਚੋਂ ਖੋਏ ਵਰਗਾ ਆਵੇਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਨਾਲੋਂ ਇਹ ਸੰਘਣਾ ਜਿਹਾ ਹੋਣ ਲੱਗ ਗਿਆ ਏ, ਪਰ ਇਹਨੂੰ ਆਪਾਂ ਨੇ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਚੰਗੀ ਤਰ੍ਹਾਂ ਇਹ ਕੜਾਹੀ ਨੂੰ ਨਾ ਛੱਡ ਦੇਵੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਚੰਗੀ ਤਰ੍ਹਾਂ ਨਾਲ ਪਾਣੀ ਵੀ ਸੁੱਕ ਚੁੱਕਿਆ ਹੈ ਤੇ ਇਹਨੇ ਕੜਾਹੀ ਵੀ ਦੇਖੋ ਛੱਡ ਦਿੱਤੀ ਆ। ਇਹ ਲਓ ਜੀ, ਹੁਣ ਆਪਾਂ ਇੱਥੇ ਗੈਸ ਕਰ ਦੇਵਾਂਗੇ ਬੰਦ। ਆਪਾਂ ਗੈਸ ਕਰ ਦਿੱਤਾ ਹੈ ਜੀ ਬੰਦ। ਹੁਣ ਇਹਨੂੰ ਆਪਾਂ ਕੱਢ ਲਵਾਂਗੇ ਇੱਕ ਟਰੇ ਦੇ ਵਿੱਚ।
ਦੇਖੋ, 1 ਕਿਲੋ ਕੱਦੂ ਦੀ ਜਿਹੜੀ ਬਰਫੀ ਬਣਾਉਣ ਦੇ ਵਿੱਚ ਸਮਾਂ ਹੈ ਮੈਨੂੰ ਜਿਹੜਾ 30 ਕੁ ਮਿੰਟ ਲੱਗ, 30 ਤੋਂ ਵੀ 28 ਕੁ ਮਿੰਟ ਬਸ ਮਸਾਂ ਹੀ ਲੱਗੇ ਆ ਜੀ। ਹੁਣ ਆਪਾਂ ਇਹਨੂੰ ਟਰੇ 'ਚ ਸੈੱਟ ਹੋਣ ਲਈ ਰੱਖ ਦਾਂਗੇ। ਇਹਨੂੰ ਬਣਾਉਣ ਵਿੱਚ ਟਾਈਮ ਨਹੀਂ ਲੱਗਿਆ, ਬਸ ਥੋੜਾ ਜਿਹਾ ਜੰਮਣ ਵਿੱਚ ਜ਼ਰੂਰ ਲੱਗ ਜੂਗਾ। ਇੱਧਰ ਆਪਾਂ ਨੇ ਬਰਫੀ ਜਮਾਉਣ ਦੇ ਲਈ ਟਰੇ ਲਈ ਹੈ। ਟਰੇ ਦੇਖੋ ਥੋੜੀ ਵੱਡੀ ਆ। ਇਹ ਟਰੇ ਅਸੀਂ ਤਿੱਥ ਤਿਉਹਾਰਾਂ ਵਿੱਚ ਜਦੋਂ ਵੀ ਦੀਵਾਲੀ ਵਗੈਰਾ ਨੂੰ ਅਸੀਂ ਬਾਹਰੋਂ ਸਮਾਨ ਨਹੀਂ ਲੈ ਕੇ ਆਉਂਦੇ, ਇਹ ਟਰੇ ਅਸੀਂ ਰੱਖੀ ਹੋਈ ਆ ਘਰੇ ਲਿਆ ਕੇ ਅਸੀਂ ਮਠਿਆਈ ਵਗੈਰਾ ਜਿਹੜੀ ਆ ਤੇ ਤਿਉਹਾਰਾਂ ਵਿੱਚ ਘਰੇ ਹੀ ਬਣਾਉਂਦੇ ਆ। ਸੋ ਹੁਣ ਜਿਹੜਾ ਆਪਣੇ ਕੋਲ ਮਿਸ਼ਰਣ ਆ ਉਹ ਥੋੜਾ ਏ, ਆਪਾਂ ਥੋੜੇ ਜਿਹੇ ਹਿੱਸੇ ਦੇ ਵਿੱਚ ਲਗਾ ਲਵਾਂਗੇ ਚੰਗੀ ਤਰ੍ਹਾਂ ਘਿਓ। ਆਪਾਂ ਘਿਓ ਲਗਾ ਕੇ ਟਰੇ ਨੂੰ ਗਰੀਸ ਕਰ ਲਵਾਂਗੇ ਉਹਨਾਂ ਕੁ ਏਰੀਆ ਜਿੰਨੀ ਕੁ ਜਗ੍ਹਾ ਵਿੱਚ ਆਪਾਂ ਬਰਫੀ ਜਮਾਵਾਂਗੇ। ਆਪਾਂ ਟਰੇ ਵਿੱਚ ਸੈੱਟ ਕਰ ਲਵਾਂਗੇ ਜੀ ਸਾਰਾ ਮਿਸ਼ਰਣ। ਇੰਨੀ ਗਰਮੀ ਦੇ ਵਿੱਚ ਮੈਂ ਤੁਹਾਡੇ ਲਈ ਵਧੀਆ ਵਧੀਆ ਰੈਸਪੀਜ਼ ਲੈ ਕੇ ਆਉਂਦੀ ਹਾਂ ਜੀ, ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾ ਕੇ ਤੁਹਾਨੂੰ ਦੱਸਦੀ ਹਾਂ। ਸੋ ਪਲੀਜ਼ ਕਦਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ ਅਤੇ ਸਪੋਰਟ ਕਰਿਆ ਕਰੋ ਚੈਨਲ ਨੂੰ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਪਲੀਜ਼ ਤੁਹਾਡੀ ਸਪੋਰਟ ਦੇ ਨਾਲ ਹੀ ਮੈਂ ਇੱਥੇ ਤੱਕ ਆਈ ਹਾਂ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਸਾਰੇ ਭੈਣ ਭਰਾ। ਬਰਫੀ ਮੈਂ ਸੈੱਟ ਇੱਥੇ ਕਰ ਲਈ ਹੈ ਜੀ ਟਰੇ 'ਚ ਪਾ ਕੇ। ਥੋੜੇ ਜਿਹੇ ਆਪਾਂ ਇਹਦੇ ਉੱਤੇ ਮਗਜ ਪਾ ਦੇਵਾਂਗੇ। ਹੁਣ ਆਪਾਂ ਬਰੀਕ ਕੱਟੇ ਹੋਏ ਬਦਾਮ ਪਾ ਦਾਂਗੇ। ਦੇਖੋ, ਆਪਾਂ ਬਦਾਮਾਂ ਨਾਲ ਗਾਰਨਿਸ਼ ਕਰਾਂਗੇ। ਦੇਖੋ, ਜੇ ਹੈਗੇ ਆ ਤਾਂ ਤੁਸੀਂ ਪਾਇਓ, ਅਗਰ ਨਹੀਂ ਹੈਗੇ ਤਾਂ ਇਹਦੇ ਬਿਨਾਂ ਵੀ ਸਰ ਜੂਗਾ। ਮੇਰੇ ਕੋਲ ਪਏ ਸੀ ਥੋੜੇ ਜਿਹੇ ਘਰੇ, ਇਸ ਕਰਕੇ ਮੈਂ ਥੋੜਾ ਜਿਹਾ ਇਹਨੂੰ ਗਾਰਨਿਸ਼ ਕਰਤਾ। ਆਪਾਂ ਬਦਾਮ ਪਾ ਕੇ ਇਹਨੂੰ ਗਾਰਨਿਸ਼ ਕਰ ਲਿਆ ਜੀ। ਹੁਣ ਆਪਾਂ ਹਲਕਾ ਹਲਕਾ ਜਿਹਾ ਇਹਨੂੰ ਪ੍ਰੈਸ ਕਰ ਦੇਵਾਂਗੇ, ਬਿਲਕੁਲ ਹਲਕੇ ਜਿਹੇ ਹੱਥਾਂ ਦੇ ਨਾਲ। ਦੇਖੋ, ਆਪਾਂ ਨੇ ਬਰਫੀ ਹੁਣ ਆਪਣੀ ਸੈੱਟ ਹੋਣ ਲਈ ਰੱਖ ਦਿੱਤੀ ਆ। ਦੇਖੋ, ਅਗਰ ਤੁਹਾਨੂੰ ਕਾਹਲੀ ਆ ਤਾਂ ਤੁਸੀਂ ਇਹਨੂੰ ਥੋੜੀ ਜਿਹੀ ਦੇਰ ਠੰਡਾ ਹੋਣ ਤੋਂ ਬਾਅਦ ਫਰਿੱਜ ਵਿੱਚ ਰੱਖ ਕੇ, ਘੰਟਾ ਕੁ ਰੱਖ ਕੇ ਫਰਿੱਜ ਦੇ ਵਿੱਚ ਤੁਸੀਂ ਸੈੱਟ ਕਰ ਸਕਦੇ ਹੋ। ਅਗਰ ਤੁਹਾਨੂੰ ਨਹੀਂ ਕਾਹਲੀ ਤਾਂ ਤੁਸੀਂ 2-3 ਘੰਟੇ ਬਾਹਰ ਹੀ ਪਈ ਰਹਿਣ ਦਿਓ ਪੱਖੇ ਨੀਚੇ, ਇਹਨੇ ਆਪੇ ਹੀ ਸੈੱਟ ਹੋ ਜਾਣਾ ਜੀ। ਸਾਨੂੰ ਕੋਈ ਕਾਹਲੀ ਨਹੀਂ ਹੈਗੀ, ਅਸੀਂ ਇਹਨੂੰ ਪੱਖੇ ਨੀਚੇ ਹੀ ਰੱਖਾਂਗੇ ਜੀ 2-3 ਘੰਟੇ। ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਰਫੀ ਪੂਰੀ ਤਰ੍ਹਾਂ ਸੈੱਟ ਹੋ ਚੁੱਕੀ ਆ। ਆਪਾਂ ਨੇ ਇਹਨੂੰ ਪੱਖੇ ਨੀਚੇ ਹੀ ਰੱਖਿਆ ਸੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਅਗਰ ਤੁਹਾਨੂੰ ਕਾਹਲੀ ਤਾਂ ਤੁਸੀਂ ਫਰਿੱਜ ਵਿੱਚ ਰੱਖ ਕੇ ਵੀ ਜਮਾ ਸਕਦੇ ਹੋ। ਹੁਣ ਆਪਾਂ ਇਹਦੇ ਪੀਸ ਕੱਟ ਕਰ ਲਵਾਂਗੇ।
ਬਰਫੀ ਆਪਾਂ ਨੇ ਕੱਟ ਲਈ ਹੈ ਜੀ, ਹੁਣ ਆਪਾਂ ਇਹਨੂੰ ਇਦਾਂ ਕੱਢ ਲਵਾਂਗੇ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਸੈੱਟ ਹੋਈ ਹੋਈ ਹੈ ਬਰਫੀ। ਹੁਣ ਇਹਨੂੰ ਆਪਾਂ ਕੱਢ ਲਵਾਂਗੇ। ਸਾਰੇ ਪੀਸ ਆਪਾਂ ਨੇ ਇਦਾਂ ਹੀ ਕੱਢ ਲੈਣੇ ਆ ਜੀ ਪਲੇਟ ਵਿੱਚ।
ਲਓ ਜੀ, ਆਪਾਂ ਪੀਸ ਪਲੇਟ ਵਿੱਚ ਕੱਢ ਲਏ ਨੇ। ਬਰਫੀ ਤੁਸੀਂ ਦੇਖ ਸਕਦੇ ਹੋ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ ਜੀ। ਤੁਸੀਂ ਵੀ ਇੱਕ ਵਾਰੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ, ਬਹੁਤ ਵਧੀਆ ਬਰਫੀ ਬਣੀ ਆ। ਦੇਖੋ, ਆਪਾਂ ਮਿਲਕ ਪਾਊਡਰ ਪਾਇਆ ਸੀ, ਇਹਦੇ ਵਿੱਚੋਂ ਖੋਏ ਵਰਗਾ ਸਵਾਦ ਵੀ ਆਉਂਦਾ ਹੈ। ਆਪਾਂ ਇਲਾਇਚੀ ਪਾਊਡਰ ਤੇ ਦੇਸੀ ਘਿਓ ਦੀ ਵਰਤੋਂ ਵੀ ਕੀਤੀ ਸੀ, ਉਹਨਾਂ ਦਾ ਵੀ ਟੇਸਟ ਆ ਰਿਹਾ। ਬਹੁਤ ਵਧੀਆ ਬਰਫੀ ਬਣੀ ਹੈ, ਬਿਲਕੁਲ ਨਹੀਂ ਲੱਗ ਰਿਹਾ ਵੀ ਆਪਾਂ ਕੱਦੂ ਤੋਂ ਤਿਆਰ ਕੀਤੀ ਹੈ ਜੀ। ਤੁਸੀਂ ਅਗਰ ਇੱਕ ਵਾਰੀ ਬਣਾਓਗੇ ਤਾਂ ਵਾਰ-ਵਾਰ ਘਰ ਵਿੱਚ ਬਣਾਓਗੇ, ਸਾਰੇ ਤੁਹਾਡੀ ਤਾਰੀਫ ਕਰਨਗੇ। ਇੱਕ ਵਾਰ ਮੇਰੇ ਕਹੇ ਤੋਂ ਜ਼ਰੂਰ ਟਰਾਈ ਕਰਨਾ ਜੀ।
ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਦਾਣੇਦਾਰ ਬਰਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰੇ ਜ਼ਰੂਰ ਬਣਾਇਓ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।